ਅੱਜ ਅਸੀਂ ਵੀਰ ਸੱਤੇ ਦੇ ਘਰ ਆਏ ਹਾਂ। ਇਹਨਾਂ ਦੇ ਘਰ ਆ ਕੇ ਅਸੀਂ ਰੌਣਕਾਂ ਲਾਈਆਂ। ਇਹਨਾਂ ਨੇ ਵੀ ਬਹੁਤ ਸਾਰੀਆਂ ਰੌਣਕਾਂ ਲਾਈਆਂ, ਸਾਡੇ ਨਾਲ ਫੁੱਲ ਇੰਜੋਏ ਕੀਤਾ ਤੇ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਦੇ ਘਰ ਆ ਕੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਹਰ ਵਕਤ ਇਹ ਬੁਲੰਦੀਆਂ 'ਚ ਰਹਿਣ, ਖੁਸ਼ ਰਹਿਣ, ਸਦਾ ਹੀ ਬਹਾਰ ਰਹਿਣ। ਤੇ ਜਿਹੜੇ ਮੈਨੂੰ ਚਾਹਣ ਵਾਲੇ ਮੇਰੀਆਂ ਮਾਵਾਂ ਅਤੇ ਭੈਣਾਂ ਅਤੇ ਵੀਰ, ਉਹ ਇਹਨਾਂ ਨੂੰ ਵੀ ਫੋਲੋ ਕਰਨ। ਵੈਸੇ ਤਾਂ ਫੋਲੋਵਰ ਬਹੁਤ ਨੇ ਜੀ ਤੁਹਾਡੇ।
ਨਹੀਂ ਨਹੀਂ, ਸਾਡੇ ਵੀ ਜਿਹੜੇ ਚਾਹਣ ਵਾਲੇ ਨੇ ਤੇ ਬਿੰਦਰ ਬਾਈ ਨੂੰ ਵੱਧ ਤੋਂ ਵੱਧ ਫਾਲੋ ਕਰੋ ਜੀ।
ਸਹੀ ਗੱਲ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
Thank you. ਸਤਿ ਸ਼੍ਰੀ ਅਕਾਲ ਜੀ, thank you.
Thank you ਜੀ, thank you.